ਮੀਤ ਅਨਮੋਲ ਦੀ Osho ਦੇ ਪ੍ਰਵਚਨਾਂ ਚੋਂ ਸੰਕਲਿਤ ਬੋਧ ਕਥਾਵਾਂ ਤੇ ਆਧਾਰਿਤ ਪੁਸਤਕ ਕੈਸਾ ਮਰਨਾ ਹੋਏ ਵਿੱਚੋਂ ਰਚਨਾ ਦਿਲ ਮਾਂਗੇ ਮੋਰ। ਲਾਰਡ ਬਾਇਰਨ ਅੰਗਰੇਜ਼ੀ ਦਾ ਵੱਡਾ ਕਵੀ ਸੀ। ਉਸਨੇ ਸੈਂਕੜੇ ਔਰਤਾਂ ਨੂੰ ਪਿਆਰ ਕੀਤਾ। ਉਹ ਛੇਤੀ ਅੱਕ ਜਾਂਦਾ ਸੀ ਤੇ ਦੋ ਚਾਰ ਦਿਨਾਂ ਵਿੱਚ ਹੀ ਇੱਕ ਔਰਤ ਤੋਂ ਅੱਕ ਜਾਂਦਾ। ਸੁੰਦਰ ਸੀ, ਮਸ਼ਹੂਰ ਸੀ, ਮਹਾਕਵੀ ਸੀ, ਸ਼ਖਸੀਅਤ ਵਿੱਚ ਉਸਦੇ ਚੁੰਬਕ ਸੀ ਤਾਂ ਔਰਤਾਂ ਖਿੱਚੀਆਂ ਜਾਂਦੀਆਂ ਸਨ, ਇਹ ਜਾਣਦੇ ਹੋਏ ਵੀ ਕਿ ਦੋ ਚਾਰ ਦਿਨਾਂ ਬਾਅਦ ਦੁੱਧ ਵਿੱਚੋਂ ਕੱਢ ਕੇ ਸੁੱਟੀਆਂ ਮੱਖੀਆਂ ਵਰਗੀ ਸਥਿਤੀ ਹੋਵੇਗੀ। ਪਰ ਦੋ ਚਾਰ ਦਿਨ ਵੀ ਬਾਇਰਨ ਨਾਲ ਰਹਿਣ ਦਾ ਖੁਸ਼ਕਿਸਮਤ ਮੌਕਾ ਕੋਈ ਵੀ ਛੱਡਣਾ ਨਹੀਂ ਸੀ ਚਾਹੁੰਦੀ। ਕਹਿੰਦੇ ਹਨ ਕਿ ਲੋਕ ਇੰਨੇ ਡਰ ਗਏ ਸਨ ਬਾਇਰਨ ਤੋਂ ਕਿ ਬਾਇਰਨ ਜਿਸ ਰੈਸਟੋਰੈਂਟ ਵਿੱਚ ਜਾਂਦਾ, ਪਤੀ ਆਪਣੀਆਂ ਪਤਨੀਆਂ ਦਾ ਹੱਥ ਫੜ ਕੇ ਦੂਜੇ ਦਰਵਾਜ਼ੇ ਤੋਂ ਬਾਹਰ ਚਲੇ ਜਾਂਦੇ। ਜਿਸ ਸਭਾ ਸੁਸਾਇਟੀਆਂ ਵਿੱਚ ਬਾਇਰਨ ਆਉਂਦਾ, ਉੱਥੇ ਲੋਕ ਆਪਣੀਆਂ ਪਤਨੀਆਂ ਨਹੀਂ ਸਨ ਲਿਆਉਂਦੇ। ਸੀ ਕੁਝ ਗੱਲ ਉਸ ਆਦਮੀ ਵਿੱਚ, ਕੁਝ ਗੁਰਤਾਕਰਸ਼ਣ ਸੀ, ਪਰ ਇੱਕ ਔਰਤ ਜਿੰਨਾ ਨਾ ਝੁਕੀ, ਓਨਾ ਹੀ ਬਾਇਰਨ ਨੇ ਜ਼ਿਆਦਾ ਝੁਕਾਉਣਾ ਚਾਹਿਆ। ਪਰ ਉਸ ਔਰਤ ਨੇ ਇੱਕ ਸ਼ਰਤ ਰੱਖੀ ਕਿ ਜਦੋਂ ਤੱਕ ਵਿਆਹ ਨਾ ਹੋ ਜਾਵੇ, ਉਦੋਂ ਤੱਕ ਮੇਰਾ ਹੱਥ ਵੀ ਨਹੀਂ ਛੂ ਸਕੋਗੇ। ਵਿਆਹ ਪਹਿਲਾਂ, ਗੱਲਾਂ ਬਾਅਦ 'ਚ। ਔਰਤ ਸੁੰਦਰ ਸੀ ਅਤੇ ਅਜਿਹੀ ਚੁਣੌਤੀ ਕਦੇ ਕਿਸੇ ਨੇ ਬਾਇਰਨ ਨੂੰ ਦਿੱਤੀ ਵੀ ਨਹੀਂ ਸੀ। ਔਰਤਾਂ ਪਾਗਲ ਸਨ ਉਸ ਲਈ। ਉਸ ਦਾ ਇਸ਼ਾਰਾ ਕਾਫੀ ਸੀ, ਪਰ ਇਹ ਔਰਤ ਸੀ ਕਿ ਜ਼ਿੱਦ ਤੇ ਅੜੀ ਸੀ ਤੇ ਸੁੰਦਰ ਸੀ। ਸੁੰਦਰ ਚਾਹੇ ਬਹੁਤੀ ਨਾ ਵੀ ਰਹੀ ਹੋਵੇ, ਪਰ ਉਸ ਦੀ ਚੁਣੌਤੀ ਨੇ ਉਸ ਨੂੰ ਹੋਰ ਸੁੰਦਰ ਬਣਾ ਦਿੱਤਾ ਸੀ, ਕਿਉਂਕਿ ਜਿਹੜੀ ਚੀਜ਼ ਜਿੰਨੀ ਜ਼ਿਆਦਾ ਸਾਡੀ ਪਹੁੰਚ ਤੋਂ ਬਾਹਰ ਹੁੰਦੀ ਹੈ, ਉਨੇ ਹੀ ਜ਼ਿਆਦਾ ਅਸੀਂ ਉਸ ਪ੍ਰਤੀ ਆਕਰਸ਼ਿਤ ਹੋ ਜਾਂਦੇ ਹਾਂ। ਐਵਰੈਸਟ ਤੇ ਚੜ੍ਹਨ ਦਾ ਕੋਈ ਵਿਸ਼ੇਸ਼ ਆਨੰਦ ਨਹੀਂ ਹੈ। ਪੂਨੇ ਦੀ ਪਹਾੜੀ ਤੇ ਚੜ੍ਹੋਗੇ ਤਾਂ ਵੀ ਚੱਲੇਗਾ, ਪਰ ਐਵਰੈਸਟ ਪਹੁੰਚ ਤੋਂ ਬਾਹਰ ਹੈ, ਮੁਸ਼ਕਲ ਹੈ, ਇਹ ਚੁਣੌਤੀ ਹੈ। ਜਦੋਂ ਐਡਮੰਡ ਹਿਲੇਰੀ ਪਹਿਲੀ ਵਾਰ ਐਵਰੈਸਟ ਤੇ ਚੜ੍ਹਿਆ ਤੇ ਵਾਪਸ ਆਇਆ ਤਾਂ ਉਸ ਨੂੰ ਪੁੱਛਿਆ ਗਿਆ ਕਿ ਆਖਰ ਕੀ ਗੱਲ ਸੀ, ਤੁਸੀਂ ਐਵਰੈਸਟ ਤੇ ਕਿਉਂ ਚੜ੍ਹਨਾ ਚਾਹੁੰਦੇ ਸੀ? ਤਾਂ ਉਸਨੇ ਕਿਹਾ ਕਿ ਇਸ ਲਈ ਕਿਉਂਕਿ ਐਵਰੈਸਟ ਅਣਚੜ੍ਹਿਆ ਸੀ, ਇਹ ਚੁਣੌਤੀ ਕਾਫੀ ਸੀ, ਇਹ ਆਦਮੀ ਦੀ ਹਉਮੈ ਤੇ ਵੱਡੀ ਚੋਟ ਸੀ, ਐਵਰੈਸਟ ਤੇ ਚੜ੍ਹਨਾ ਹੀ ਸੀ, ਚੜ੍ਹਨਾ ਹੀ ਪੈਂਦਾ, ਹਾਲਾਂਕਿ ਉੱਥੇ ਪਾਉਣ ਲਈ ਕੁਝ ਵੀ ਨਹੀਂ ਸੀ। ਉਹ ਔਰਤ ਐਵਰੈਸਟ ਬਣ ਗਈ ਬਾਇਰਨ ਲਈ। ਬਾਇਰਨ ਦੀਵਾਨਾ ਹੋ ਗਿਆ। ਔਰਤਾਂ ਉਸ ਲਈ ਪਾਗਲ ਸਨ, ਬਾਇਰਨ ਉਸ ਔਰਤ ਲਈ ਪਾਗਲ ਹੋ ਗਿਆ ਤੇ ਆਖਰਕਾਰ ਉਸ ਨੂੰ ਝੁਕਣਾ ਪਿਆ, ਵਿਆਹ ਲਈ ਰਾਜ਼ੀ ਹੋਣਾ ਪਿਆ। ਜਿਸ ਦਿਨ ਉਹ ਚਰਚ ਵਿੱਚੋਂ ਵਿਆਹ ਕਰਕੇ ਉਤਰ ਰਹੇ ਸੀ ਪੌੜੀਆਂ 'ਚ, ਅਜੇ ਉਹਨਾਂ ਦੇ ਸਨਮਾਨ ਵਿੱਚ ਸਵਾਗਤ ਲਈ ਜਗਾਈਆਂ ਹੋਈਆਂ ਮੋਮਬੱਤੀਆਂ ਬੁਝੀਆਂ ਵੀ ਨਹੀਂ ਸਨ। ਮਹਿਮਾਨ ਅਜੇ ਜਾ ਹੀ ਰਹੇ ਸਨ, ਚਰਚ ਦੀਆਂ ਘੰਟੀਆਂ ਅਜੇ ਵੱਜ ਹੀ ਰਹੀਆਂ ਸਨ। ਉਹ ਉਸ ਔਰਤ ਦਾ ਹੱਥ ਫੜ ਕੇ ਪੌੜੀਆਂ ਉਤਰ ਰਿਹਾ ਹੈ ਅਤੇ ਤਦੇ ਇੱਕ ਪਲ ਲਈ ਠਿਠਕ ਕੇ ਖੜ੍ਹਾ ਹੋ ਗਿਆ। ਇੱਕ ਔਰਤ ਨੂੰ ਉਸਨੇ ਸਾਹਮਣੇ ਰਸਤੇ ਤੋਂ ਲੰਘਦਿਆਂ ਵੇਖਿਆ। ਬਾਇਰਨ ਉਂਝ ਆਦਮੀ ਇਮਾਨਦਾਰ ਸੀ। ਉਸਨੇ ਆਪਣੀ ਪਤਨੀ ਨੂੰ ਕਿਹਾ, ਸੁਣ, ਤੂੰ ਦੁਖੀ ਤਾਂ ਹੋਵੇਂਗੀ, ਪਰ ਸੱਚੀ ਗੱਲ ਮੈਨੂੰ ਦੱਸਣੀ ਹੀ ਚਾਹੀਦੀ ਹੈ। ਕੱਲ੍ਹ ਤੱਕ ਮੈਂ ਦੀਵਾਨਾ ਸੀ, ਪਰ ਜਿਵੇਂ ਹੀ ਤੇਰਾ ਹੱਥ ਮੇਰੇ ਹੱਥ ਵਿੱਚ ਆਇਆ ਤੇ ਅਸੀਂ ਵਿਆਹ ਕਰਵਾ ਲਿਆ, ਮੇਰਾ ਸਾਰਾ ਰਸ ਖਤਮ ਹੋ ਗਿਆ। ਤੂੰ ਪੁਰਾਣੀ ਪੈ ਗਈ ਹੈ। ਅਜੇ ਤੱਕ ਕੋਈ ਸਬੰਧ ਵੀ ਨਹੀਂ ਬਣਾਇਆ ਗਿਆ, ਪਰ ਤੂੰ ਪੁਰਾਣੀ ਹੋ ਗਈ ਹੈ। ਅਤੇ ਉਹ ਔਰਤ ਜਿਹੜੀ ਹੁਣੇ-ਹੁਣੇ ਸਾਹਮਣੇ ਤੋਂ ਲੰਘ ਰਹੀ ਹੈ, ਇੱਕ ਪਲ ਲਈ ਮੈਂ ਉਹਨੂੰ ਵੇਖ ਕੇ ਮੰਤਰ ਮੁਗਧ ਹੋ ਗਿਆ। ਮੈਂ ਤੈਨੂੰ ਭੁੱਲ ਹੀ ਗਿਆ ਕਿ ਤੇਰਾ ਹੱਥ ਮੇਰੇ ਹੱਥ ਵਿੱਚ ਹੈ। ਮੈਨੂੰ ਤੇਰਾ ਖਿਆਲ ਵੀ ਨਹੀਂ ਰਿਹਾ। ਇਹ ਮੈਂ ਤੈਨੂੰ ਦੱਸ ਦੇਣਾ ਚਾਹੁੰਦਾ ਹਾਂ, ਮੇਰਾ ਰਸ ਖਤਮ ਹੋ ਗਿਆ ਕਿਉਂਕਿ ਤੇਰਾ ਹੱਥ ਮੇਰੇ ਹੱਥ ਵਿੱਚ ਹੈ। ਤੈਨੂੰ ਪਾ ਹੀ ਲਿਆ, ਹੁਣ ਉਹ ਰਸ, ਉਹ ਉਤਸੁਕਤਾ ਨਹੀਂ ਰਹੀ। ਤੁਸੀਂ ਸ਼ਾਇਦ ਇੰਨੇ ਇਮਾਨਦਾਰ ਨਾ ਵੀ ਹੋਵੋ, ਪਰ ਕੀ ਤੁਸੀਂ ਖਿਆਲ ਕੀਤਾ ਹੈ, ਜਿਸ ਚੀਜ਼ ਨੂੰ ਪ੍ਰਾਪਤ ਕਰਨ ਲਈ ਤੁਸੀਂ ਪਰੇਸ਼ਾਨ ਸੀ, ਇੱਕ ਸੁੰਦਰ ਕਾਰ ਖਰੀਦਣਾ ਚਾਹੁੰਦੇ ਸੀ, ਸਾਲਾਂ ਤੱਕ ਪੈਸਾ ਕਮਾਇਆ, ਸਖਤ ਮਿਹਨਤ ਕੀਤੀ, ਫਿਰ ਜਿਸ ਦਿਨ ਆ ਕੇ ਦਲਾਨ ਵਿੱਚ ਕਾਰ ਖੜ੍ਹੀ ਹੋ ਗਈ, ਤੁਸੀਂ ਉਸ ਦੇ ਦੁਆਲੇ ਘੁੰਮ ਕੇ ਵੇਖਿਆ ਤੇ ਛਾਤੀ ਬੈਠ ਗਈ ਕਿ ਬਸ ਹੋ ਗਿਆ ਹੈ, ਹੁਣ ਹੁਣ ਕੀ ਕਰਨ ਨੂੰ ਹੈ। ਦੋ ਚਾਰ ਦਿਨ ਚਾਅ ਰਹੇਗਾ, ਕਾਰ ਲੈ ਕੇ ਨਿਕਲੋਗੇ ਸੜਕ ਤੇ, ਪਰ ਕਾਰ ਉਸੇ ਦਿਨ ਤੋਂ ਪੁਰਾਣੀ ਹੋਣ ਲੱਗੀ ਜਿਸ ਦਿਨ ਤੁਸੀਂ ਇਸ ਨੂੰ ਘਰ ਲੈ ਆਏ। ਹਰ ਰੋਜ਼ ਪੁਰਾਣੀ ਹੀ ਹੋਵੇਗੀ ਤੇ ਰੋਜ਼-ਰੋਜ਼ ਦਾ ਜੋ ਰਸ ਤੁਹਾਡੇ ਵਿਚਕਾਰ ਸੀ ਉਹ ਘਟਦਾ ਚਲਾ ਜਾਵੇਗਾ। ਇਸੇ ਕਾਰ ਲਈ ਤੁਸੀਂ ਕਈ ਦਿਨ ਸੁੱਤੇ ਨਹੀਂ, ਦਿਨ ਰਾਤ ਸੁਪਨੇ ਵੇਖੇ, ਫਿਰ ਸੋਚਿਆ ਵਿਚਾਰਿਆ ਅਤੇ ਹੁਣ ਇਹੀ ਤੁਹਾਡੇ ਦਲਾਨ ਵਿੱਚ ਆ ਕੇ ਖੜ੍ਹੀ ਹੈ ਅਤੇ ਹੁਣ ਇਹਦੀ ਯਾਦ ਤੱਕ ਨਹੀਂ ਆਉਂਦੀ। ਇਹੀ ਤੁਹਾਡੇ ਸਾਰੇ ਜੀਵਨ ਦੀ ਕਹਾਣੀ ਹੈ। ਮਨ ਨਵੇਂ ਦੀ ਮੰਗ ਕਰਦਾ ਹੈ, ਪਰ ਨਵਾਂ ਤਾਂ ਮਿਲਦਿਆਂ ਹੀ ਪੁਰਾਣਾ ਹੋ ਜਾਂਦਾ ਹੈ ਅਤੇ ਮਨ ਫਿਰ ਉਦਾਸੀ ਨਾਲ ਭਰ ਜਾਂਦਾ ਹੈ। ਜਿਹੜਾ ਨਵੇਂ ਨੂੰ ਮੰਗੇਗਾ ਉਹ ਬਾਰ-ਬਾਰ ਦੁਖੀ ਹੋਵੇਗਾ, ਕਿਉਂਕਿ ਨਵਾਂ ਮਿਲਦੇ ਹੀ ਪੁਰਾਣਾ ਹੈ। ਸਦੀਵੀ ਦੀ ਭਾਲ ਕਰੋ, ਜੋ ਕਿ ਨਵਾਂ ਵੀ ਨਹੀਂ ਹੈ ਤੇ ਕਦੇ ਪੁਰਾਣਾ ਵੀ ਨਹੀਂ ਹੁੰਦਾ, ਜੋ ਹਮੇਸ਼ਾ ਹਮੇਸ਼ਾ ਇੱਕੋ ਜਿਹਾ ਹੁੰਦਾ ਹੈ, ਇੱਕ ਰਸ। ਉਸ ਇੱਕ ਰਸਤੇ ਦਾ ਨਾਮ ਹੀ ਪਰਮਾਤਮਾ ਹੈ। ਧੰਨਵਾਦ।